ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਆਪਾਂ ਤੁਹਾਨੂੰ ਅੱਜ ਆਪਣੇ ਕਬੂਤਰ ਦਿਖਾਵਾਂਗੇ। ਉਦੋਂ ਇੱਕ ਵੀਡੀਓ ਪਾਈ ਸੀ ਮੈਂ ਪਹਿਲਾਂ, ਉਹ ਆਪਾਂ ਖੁੱਡਿਆਂ 'ਚ ਪਾਈ ਸੀਗੀ, ਠੀਕ ਹੈ। ਤੇ ਹੁਣ ਤੁਹਾਨੂੰ ਪਿੰਜਰੇ 'ਚ ਦਿਖਾਊਂਗਾ ਸਾਰਾ ਅਲੱਗ-ਅਲੱਗ ਕਰਕੇ ਕਬੂਤਰ, ਠੀਕ ਹੈ, ਜਿੰਨੇ ਵੀ ਆਪਣੇ ਜੋੜੇ ਆ। ਤੇ ਮੈਂ ਤੁਹਾਨੂੰ ਸ਼ੌਂਕ ਕਰਾਉਣਾ ਕਬੂਤਰਾਂ ਦਾ, ਆਜੋ ਬਈ, ਠੀਕ ਹੈ। ਤੇ ਆਹ ਕਬੂਤਰ ਦੇਖੋ ਜੀ ਆਪਣਾ, ਠੀਕ ਹੈ, ਖੱਟੀਆਂ ਅੱਖਾਂ ਦਾ ਕਬੂਤਰ ਆ। ਤੇ ਆਹ ਪਰ ਪੱਲੇ ਇਹਦੇ ਵੇਖੋ, ਠੀਕ ਹੈ ਜੀ। ਇੱਧਰੋਂ ਦੇਖੋ ਪਰ ਪੱਲੇ ਇਹਦੇ ਪੂਰੇ। ਤੇ ਬੱਚੇ ਬਈ ਜਮਾਂ ਦਰਮਿਆਨੇ ਉੱਡਦੇ ਆ, ਪੰਜੇ ਜਾਮਣੀ ਆ, ਪੰਜੇ ਦਿਖਾ, ਪੰਜੇ ਜਾਮਣੀ ਆ, ਠੀਕ ਹੈ ਜੀ। ਆਹ ਆਪਾਂ ਹੁਣ ਖੁੱਡੇ ਛੱਡਣ ਲੱਗੇ ਹਾਂ ਜਾਲ 'ਚ। ਤੇ ਇੱਕ ਆਹ ਕਬੂਤਰ ਤੁਹਾਨੂੰ ਦਿਖਾਉਣੇ ਆ, ਆਹ ਵੀ ਕਬੂਤਰ ਆ ਤੇ ਆਹ ਵੀ ਕਬੂਤਰ ਆ ਬਈ, ਠੀਕ ਹੈ ਜੀ। ਆਹ ਕਬੂਤਰ ਕਰੋ ਸ਼ੌਂਕ ਬਈ ਇਹਦਾ, ਠੀਕ ਹੈ। ਪੂਰਾ ਦਿਖਾ ਕਬੂਤਰ ਪੂਰਾ ਨਾ, ਆਹ ਪੱਲੇ ਦਿਖਾ ਦੇ, ਆਹ ਪੱਲੇ ਵੇਖੋ ਬਈ ਇਹਦੇ, ਠੀਕ ਹੈ ਜੀ। ਇਹ ਕਬੂਤਰ ਬਈ ਆਪਾਂ ਆਪਦੇ ਬਣਾਏ ਆ, ਠੀਕ ਹੈ। ਤੇ ਆਪਾਂ ਲਿਆਂਦੇ ਲਿਆਉਂਦੇ ਹੈ ਨਹੀਂ ਕਿਤੋਂ ਵੀ, ਠੀਕ ਹੈ ਜੀ। ਆਪਣੇ ਕੋਲ ਵੱਡੇ ਕਬੂਤਰ ਪਏ ਆ ਆਪਣੇ ਦੂਜੇ ਜਾਲੀਆਂ 'ਚ। ਇਹਦੇ ਵੀ ਪੰਜੇ ਬਈ ਜਾਮਣੀ ਹੈ, ਠੀਕ ਹੈ ਜੀ, ਜਾਮਣੀ ਪੰਜੇ ਜਮਾਂ, ਠੀਕ ਹੈ। ਬਾਕੀ ਤੁਹਾਨੂੰ ਦਿਖਾ ਦਾਂਗੇ ਆਪਾਂ, ਮੰਨ ਲਓ ਵੀ ਆ ਪਿੰਜਰੇ 'ਚ ਦਿਖਾਉਣੇ ਆ ਸਾਰੇ ਕਬੂਤਰ, ਠੀਕ ਹੈ। ਦਿਖਾਈ ਪਿੰਜਰੇ ਕਬੂਤਰ ਦਿਖਾ ਦਿੰਦਾ ਵਧੀਆ ਸ਼ਾਰਟ ਕਰਕੇ ਜਮਾਂ। ਹਾਂ ਠੀਕ ਹੈ ਬਾਈ ਜੀ, ਓਕੇ। ਦੂਜੇ ਵੀ ਮੈਂ ਦਿਖਾਉਣਾ ਕਬੂਤਰ ਤੁਹਾਨੂੰ।
ਹਾਂਜੀ ਬਾਈ, ਇੱਕ ਆਪਣਾ ਚਿੱਟੀਆਂ ਅੱਖਾਂ ਦਾ ਕਬੂਤਰ, ਕਾਲੀ ਨੋਕ ਆ, ਇਹ ਵੀ ਪੁਰਾਣਾ ਕਬੂਤਰ ਆਪਣਾ। ਦੇਖੋ ਕਿਵੇਂ ਲੱਗਿਆ ਤੁਹਾਨੂੰ। ਤੇ ਕਬੂਤਰ ਬੱਚਿਆਂ 'ਤੇ ਆ, ਬੱਚੇ ਪਾਲੀ ਜਾਂਦਾ ਸੀਗਾ ਤੇ ਮੈਂ ਕਿਹਾ ਚੱਲ ਸ਼ੌਂਕ ਕਰਾਉਣੇ ਬਾਈ ਹੋਰਾਂ ਨੂੰ, ਸਾਰੇ ਭਰਾਵਾਂ ਨੂੰ। ਇੱਕ ਜੋੜਾ ਆਪਣਾ ਆਹ ਚਿੱਟੀਆਂ ਅੱਖਾਂ ਦਾ ਕਬੂਤਰ ਆਹ ਲੰਮਾ ਆ, ਤੇ ਆਹ ਕਬੂਤਰੀ ਅੱਗੇ ਬੈਠੀ ਬਈ, ਕਾਲੀ ਨੋਕ ਆ, ਚਿੱਟੀਆਂ ਅੱਖਾਂ ਦੀ ਇਹ ਆ। ਕਬੂਤਰ ਦੇ ਤੁਹਾਨੂੰ ਪੰਜੇ ਦਿਖਾਉਣੇ ਬਈ, ਇਹ ਜਮਾਂ ਕਾਲੇ ਪੰਜੇ, ਠੀਕ ਹੈ ਜੀ। ਕਬੂਤਰ ਬੜਾ ਡਾਵਾ, ਬੱਚੇ ਬੜੇ ਗਰਮ ਕੱਢਦਾ ਤੇ ਕਬੂਤਰੀ ਠੰਡੀ ਹੈ ਬਈ ਜਮਾਂ। ਤੇ ਜੋੜਾ ਬਈ ਜਮਾਂ ਸੈੱਟ ਆ। ਬੱਚੇ ਉਡਾਏ ਸੀ ਬਈ, ਇੱਕ ਥੋੜ੍ਹਾ ਤਾਂਹ ਜਾਂਦਾ ਤੇ ਇੱਕ ਥੱਲੇ ਆਉਂਦਾ, ਦੋਨੇ ਬੱਚੇ ਇੱਕ ਉੱਚਾ ਉੱਡਦਾ, ਇੱਕ ਦਰਮਿਆਨਾ ਉੱਡਦਾ। ਤੇ ਇੱਕ ਆ ਕਬੂਤਰ ਲਾਲ ਚੀਨਾ ਬਈ, ਇਹ ਰੱਤੇ ਕੱਢਦਾ ਜਮਾਂ ਰੱਤੇ, ਠੀਕ ਹੈ। ਕਬੂਤਰੀ ਵੀ ਲਾਲ ਚੀਨੀ ਲਾਈ ਇਹਦੇ ਨਾਲ ਤੇ ਉਹ ਆਂਡਿਆਂ 'ਤੇ ਬੈਠੀ ਸੀਗੀ। ਤੇ ਦੇਖਾਂਗੇ ਬਈ 3 ਵਜੇ ਇਹਦਾ ਬੱਚਾ ਜ਼ਰੂਰ ਕੱਢਾਂਗੇ ਕਲੀਆਂ ਵਾਲਾ, ਚੈੱਕ ਕਰਾਂਗੇ। ਨਵਾਂ ਹੀ ਜੋੜਾ ਆਪਣਾ ਇਹ, ਖੜਦੇ ਕਿ ਨਹੀਂ 3 ਵਜੇ। ਤੇ ਇਹਦੇ ਵੀ ਖੁਸ਼ਕ ਪੰਜੇ ਬਈ, ਤੇ ਬੱਚਾ ਬਈ ਇਹਦਾ ਜਮਾਂ ਰੱਤਾ ਤੇ ਚੀਨੇ। ਇੱਕ ਆਹ ਕਬੂਤਰ ਵੇਖੋ, ਆਪਣੇ ਪੁਰਾਣਾ ਕਬੂਤਰ ਆ ਤੇ ਖੱਟੀਆਂ ਅੱਖਾਂ ਇਹਦੀਆਂ, ਕੱਚੀਆਂ ਪੀਲੀਆਂ ਜਿਹੀਆਂ ਤੇ ਬੱਚਿਆਂ 'ਤੇ ਆ ਬਈ ਇਹ ਵੀ। ਤੇ ਨਾਲ ਦੀ ਕਬੂਤਰੀ ਲਾਲ ਚੀਨੀ ਹੈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ। ਤੇ ਕਬੂਤਰ ਵੇਖੋ ਬਈ, ਪੂਰਾ ਕੱਦ ਕਾਠ ਆ ਤੇ ਪੰਜੇ ਇਹਦੇ ਖੁਸ਼ਕ ਆ ਤੇ ਪੰਜੇ ਬਾਹਲੇ ਵੱਡੇ, ਮਤਲਬ ਵੀ ਲੰਮੇ ਪੰਜਾਂ ਵਾਲਾ। ਇੱਕ ਆਹ ਜੋੜਾ ਕਬੂਤਰ ਵੇਖੋ ਆਪਣਾ, ਆਹ ਕਬੂਤਰ ਬਈ ਬਾਹਲਾ ਪੁਰਾਣਾ ਇਹ ਕਬੂਤਰ ਆਪਾਂ ਫੜਿਆ ਸੀਗਾ। ਤੇ ਆਹ ਕਬੂਤਰੀ ਘਰ ਦੀ ਪੱਠੀ ਆ ਸ਼ਾਗੀ। ਤੇ ਇੱਕ ਆਹ ਕਬੂਤਰ ਆਪਣਾ ਬਈ ਲਾਲ ਚੀਨਾ ਕਬੂਤਰ ਬਈ, ਬਾਹਲਾ ਪੁਰਾਣਾ ਕਬੂਤਰ ਆ ਇਹ ਬਈ। 11 ਚੋਂ ਲਿਆਂਦਾ ਸੀਗਾ, ਇੱਥੇ ਨਾਲ ਪਿੰਡ ਹੈਗਾ, ਉਹਨਾਂ ਨੇ ਫੜਿਆ ਸੀ ਕਬੂਤਰ ਇਹ ਬਾਹਲਾ ਪੁਰਾਣਾ ਤੇ ਆਪਾਂ ਬੱਚੇ ਕਢਾਉਣ ਨੂੰ ਲਿਆਂਦਾ ਸੀ ਉਹਨਾਂ ਤੋਂ ਤੇ ਉਹ ਛੱਡ ਹੀ ਗਏ ਕਬੂਤਰ ਹੁਣ, ਤੇ ਉਹਨਾਂ ਨੇ ਆਪਾਂ ਨੂੰ ਗਿਫਟ ਹੀ ਕਰਤਾ ਸੀਗਾ ਇਹ। ਉਹਨਾਂ ਕੋਲੇ ਰਿਹਾ 8-10 ਸਾਲ ਤੇ 2-3 ਸਾਲ ਆਪਣੇ ਕੋਲੇ ਹੋ ਗਏ ਇਹਨੂੰ ਲਿਆਂਦੇ ਨੂੰ। ਤੇ ਕਬੂਤਰ ਦੇਖੋ ਬਈ, ਜਮਾਂ ਚਿੱਟੀਆਂ ਅੱਖਾਂ ਦਾ। ਇੱਕ ਆਹ ਕਬੂਤਰ ਬਈ ਆਪਾਂ 15, ਉਹ ਨਾਨਕ ਆਪਣਾ ਭਰਾ, ਉਸ ਤੋਂ ਲਿਆਂਦਾ ਸੀ ਇਹ। ਫੌਜੀ ਦੇ ਪਿੰਡ ਬਾਜੀ ਹੋਈ ਸੀਗੀ ਕਾਲੀਆਂ, ਉੱਥੇ ਬਈ ਇਹ ਕਹਿਰ 'ਚ ਸ਼ਾਮ ਨੂੰ ਢਾਂਗੀ ਚੜ੍ਹ ਗਿਆ ਸੀਗਾ ਤੇ ਦੂਸਰ ਉੱਡ ਗਿਆ ਸੀ ਬਈ। ਦੂਸਰ ਦੇ ਵਿੱਚ ਰੌਲਾ ਜਿਹਾ ਪੈ ਗਿਆ ਸੀਗਾ ਤੇ ਉਦੋਂ ਚਾਰ ਪੰਜਾਂ ਨੇ ਕੱਚੀ ਕਰ ਲਈ ਸੀਗੀ।